ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਜੋ ਭਗਵੰਤ ਮਾਨ ਦੀ ਸਰਕਾਰ ਬਣੀ ਆ, ਦੋ ਸਾਲ ਹੋ ਗਏ, ਔਰ ਜੋ ਲੁੱਟ ਖਸੁੱਟ ਤੇ ਧੱਕੇਸ਼ਾਹੀਆਂ ਹੋ ਰਹੀਆਂ ਵਾ, ਉਹ ਮੈਂ ਸਮੇਂ-ਸਮੇਂ ਅ, ਜਿਹੜਾ ਮਸਲੇ ਚੁੱਕਦਾ ਰਹਿਣਾ। ਮੈਂ ਤੁਹਾਡਾ ਆਪਣਾ ਚੰਨਣ ਸਿੰਘ ਜੋਧਪੁਰੀ, ਸੀਨੀਅਰ ਮੀਤ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਬਾਦਲ, ਐਸਸੀ ਵਿੰਗ, ਅੰਮ੍ਰਿਤਸਰ ਸ਼ਹਿਰੀ, ਆਪ ਜੀ ਦੇ ਧਿਆਨ ਵਿੱਚ ਇੱਕ ਹੋਰ ਬਹੁਤ ਹੀ ਗੰਭੀਰ ਮਸਲਾ ਲੈ ਕੇ ਆਇਆ ਕਿ ਪਿੰਡ ਸੁਲਤਾਨ ਵਿੰਡ ਮੰਦਰ ਵਾਲੇ ਪਲਾਟ ਵਿੱਚ ਸਤਾਈ ਤਰੀਕ ਨੂੰ ਆ ਵੀਰ ਦੀ ਗੱਡੀ ਸੀ ਤੇ ਸਰਦਾਰ ਇੰਦਰਜੀਤ ਸਿੰਘ ਆ, ਇਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਰ ਗੁਜ਼ਾਰਾ ਕਰ ਰਹੇ ਨੇ ਔਰ ਸਤਾਈ ਤਰੀਕ ਦੀ ਪੁਲਿਸ ਨੂੰ ਰਿਪੋਰਟ ਦਿੱਤੀ ਆ, ਪੁਲਿਸ ਨੇ ਕੋਈ ਕੰਮ ਨਹੀਂ ਕੀਤਾ। ਇਹ ਤੁਹਾਡਾ ਆਪਣਾ ਚੈਨਲ ਵਾ, ਇਹਨੂੰ ਸਬਸਕ੍ਰਾਈਬਰ ਵੀ ਕਰਿਓ ਤੇ ਇਹ ਆਪਾਂ ਜ- ਪ੍ਰਸ਼ਾਸਨ ਤੱਕ ਵੀ ਪਹੁੰਚਾਉਣਾ। ਇਹ ਹੋਇਆ ਕੀ ਆ ਕਿ ਇੱਥੇ ਗੱਡੀ ਖੜੀ ਕੀਤੀ ਸੀ ਸਤਾਈ ਤਰੀਕ ਦੀ ਰਾਤ ਨੂੰ, ਆ ਚੋਰਾਂ ਨੇ ਵੇਖੋ ਇਹਦੇ ਵਿੱਚੋਂ ਬੈਟਰੀਆਂ ਕੱਢੀਆਂ। ਉਸੇ ਹੀ ਦਿਨ ਇੱਕ ਨਵੀਂ ਵਾਰਦਾਤ ਕੀਤੀ, ਇੱਕ ਗੱਡੀ ਹੋਰ, ਉਹਦੀ ਬੈਟਰੀਆਂ ਕੱਢ ਕੇ ਤੇ ਉਹ ਉਹ ਪਰਲੇ ਪਾਸੇ ਸੁੱਟ ਗਏ। ਅੱਜ ਫਿਰ ਇੱਕ ਗੱਡੀ ਲਿਆਂਦੀ, ਉਹਦੀਆਂ ਬੈਟਰੀਆਂ ਕੱਢੀਆਂ ਔਰ ਗੱਡੀ ਪਤਾ ਨਹੀਂ ਕੌਣ ਲੈ ਗਿਆ। ਇਹਦੇ ਵਿੱਚ ਪੁਲਿਸ ਦੀ ਰਲੀ ਮਿਲੀ ਭੁਗਤ ਹੋ ਸਕਦੀ ਆ। ਪੁਲਿਸ ਕੋਈ ਸੁਣਵਾਈ ਨਹੀਂ ਕਰਦੀ। ਇੱਥੇ ਲੋਕਾਂ ਦੇ ਘਰਾਂ ਦੇ ਵਿੱਚੋਂ ਮੋਬਾਈਲ ਚੋਰੀ ਹੋਏ ਨੇ। ਕਈ ਵਾਰੀ ਪੁਲਿਸ ਨੂੰ ਰਿਪੋਰਟ ਕੀਤੀ, ਪਰ ਪੁਲਿਸ ਉੱਤੇ ਕੋਈ ਸੁਣਵਾਈ ਨਹੀਂ ਕਰਦੀ, ਕੋਈ ਕਾਰਵਾਈ ਨਹੀਂ ਕਰਦੀ। ਔਰ ਇਸ ਮੁਹੱਲੇ ਦੇ ਵਿੱਚ ਰਾਤ ਨੂੰ ਕੋਈ ਬੱਤੀ ਨਹੀਂ ਜੇ ਜਗਦੀ। ਔਰ ਆਹ ਮਾਤਾ ਜੀ ਆ, ਜਿਨ੍ਹਾਂ ਨੇ ਵੇਖਿਆ ਕਿ ਉਸ ਦਿਨ ਰਾਤ ਜਦੋਂ ਚੋਰੀ ਹੋਈ, ਇਹਨਾਂ ਦਾ ਬੂਹਾ ਮਾਰ ਦਿੱਤਾ ਸੀ।
ਕੁੰਡਾ ਮਾਰ ਦਿੱਤਾ ਸੀ ਤੇ ਮੈਂ ਜਦੋਂ ਇੱਧਰੋਂ ਜਾਂਦੇ ਵੇਖੇ ਤੇ ਮੈਂ ਕਿਹਾ, ਤੁਸੀਂ ਕੌਣ ਜੇ, ਤੁਸੀਂ ਕੌਣ ਜੇ? ਉਹ ਬੋਲੇ ਨਹੀਂ ਹੈਗੇ। ਮੈਂ ਆਪਣੇ ਵੀਰ ਨੂੰ ਜਾ ਕੇ ਕਿਹਾ, ਮੈਂ, ਵੀਰ, ਬਾਹਰੋਂ ਕੋਈ ਕੁੰਡਾ ਮਾਰ ਗਿਆ ਜੇ। ਫਿਰ ਵੀਰ ਉੱਠਿਆ, ਵੀਰ ਨੇ ਵੱਡੇ ਵੀਰ ਨੂੰ ਆਵਾਜ਼ ਦਿੱਤੀ, ਫਿਰ ਬੂਹਾ ਖੋਲ੍ਹਿਆ ਉਹਨਾਂ ਨੇ।
ਔਰ ਇਹ ਜਿਹੜੀ ਦਰਖਾਸਤ ਵਾ ਏਐਸਆਈ ਦਿਲਬਾਗ ਸਿੰਘ ਦੇ ਕੋਲ ਆ, ਜਿਹੜੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਔਰ ਇਸ ਜਿਹੜਾ ਵਾਕਿਆ ਵਰ- ਹੋਇਆ ਵਾ, ਇਹਦਾ ਸੀਸੀਟੀਵੀ ਕੈਮਰੇ ਦੀਆਂ ਵੀਡੀਓ ਵੀ ਹੈਗੀਆਂ, ਰਿਕਾਰਡ ਹੈਗੀਆਂ, ਪੁਲਿਸ ਨੇ ਲਿਆ ਹੀ ਨਹੀਂ। ਪੁਲਿਸ ਬਿਲਕੁਲ ਸੁਣਵਾਈ ਨਹੀਂ ਕਰਦੀ। ਹੁਣ ਇਹ ਗਰੀਬ ਬੰਦਾ ਕਿੱਥੋਂ ਲਿਆ ਕੇ ਬੈਟਰੀਆਂ ਪਾਊਗਾ? ਚਾਰ ਹਜ਼ਾਰ ਕਿੰਨੇ ਦੀ ਵੀਹ ਰੁਪਏ ਬੈਟਰੀ ਇੱਕ?
ਸਾਢੇ
ਸਾਢੇ ਨੌ ਹਜ਼ਾਰ ਦੀ ਇੱਕ ਬੈਟਰੀ ਆ ਔਰ ਚਾਰ ਬੈਟਰੀਆਂ ਸਾਲੋ ਚਾਲੀ ਹਜ਼ਾਰ ਰੁਪਈਆ। ਔਰ ਅ, ਤੁਹਾਡੇ ਨਾਲ ਕੀ ਪੁਲਿਸ ਨਾਲ ਕੀ ਗੱਲ ਹੋਈ ਆ? ਅ, ਵੀਰ ਦੇ ਸੁਣ ਲਓ।
ਮੈਂ ਗਿਆ ਹਾਂ ਚੌਂਕੀ ਮੁਲਾਜ਼ਮ ਸਾਹਿਬ ਨੂੰ ਮਿਲ ਕੇ ਆਇਆ ਹਾਂ। ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੇਰੀਆਂ ਇੱਦਾਂ ਬੈਟਰੀਆਂ ਚੋਰੀ ਹੋ ਗਈਆਂ ਵਾ। ਅਗਲੇ ਮੈਨੂੰ ਕਹਿੰਦੇ ਵੀ ਭਾਜੀ ਕੀ ਕਰੀਏ, ਬੈਟਰੀਆਂ ਚੋਰੀਆਂ, ਤੁਸੀਂ ਅੰਦਰ ਗਏ। ਪਹਿਲਾਂ ਕਹਿੰਦੇ ਗੱਡੀ ਅੰਦਰ ਲਾਇਆ ਕਰੋ। ਮੈਂ ਕਿਹਾ ਅੰਦਰ ਲਾਉਣ ਦੀ ਜਗ੍ਹਾ ਨਹੀਂ ਹੈਗੀ। ਫਿਰ ਕਹਿੰਦੇ ਭਾਜੀ ਲਾ ਲਓ, ਅਸੀਂ ਪੁਲਿਸ ਵਾਲੇ ਜਾ ਕੇ ਉਹਨਾਂ ਨੂੰ ਮਿਲਾ- ਫੜ ਹੀ ਲੈਂਦੇ ਚੋਰਾਂ ਨੂੰ। ਕਹਿੰਦਾ ਉਹਨਾਂ ਦੇ ਕਿਉਂ ਜ਼ਮਾਨਤ ਕਰਾ ਕੇ ਬਾਹਰ ਆ ਜਾਣਗੇ, ਤੁਹਾਨੂੰ ਕੀ ਮਿਲਣਾ, ਤੁਹਾਨੂੰ ਆਪਣੀਆਂ ਬੈਟਰੀਆਂ ਦੀ ਜ਼ਮਾਨਤ ਕਰਾਉਣੀ ਪੈਣੀ ਆ। ਮੈਂ ਕਿਹਾ ਕੋਈ ਨਹੀਂ ਕਰਾ ਲਾਂਗੇ, ਤੁਸੀਂ ਫੜੋ ਸਹੀ। ਬਾਅਦ ਤੋਂ ਬਾਅਦ ਕੋਈ ਸੁਣਵਾਈ ਨਹੀਂ, ਕੁਛ ਨਹੀਂ, ਅੱਜ ਤੱਕ ਫੜਨ ਦੇ ਜੀ ਤੁਹਾਡੇ ਸਾਹਮਣੇ ਜੇ। ਪੰਦਰਾਂ ਤੋਂ ਵੀਹ ਦਿਨ ਹੋ ਗਏ ਮੈਂ ਘਰੇ ਬੈਠਾ ਜੀ।
ਦੱਸੋ ਹੁਣ ਵੀਹ ਦਿਨ ਦੀ ਕੋਈ ਕਮਾਈ ਨਹੀਂ ਤੇ ਆਪਣੇ ਬੱਚੇ ਕਿੱਦਾਂ ਪਾਲੂਗਾ? ਔਰ ਜੋ ਪੁਲਿਸ ਦੇ ਅਲਫਾਜ਼ ਨੇ, ਇਹ ਤੋਂ ਤੁਸੀਂ ਹਿਸਾਬ ਲਾ ਸਕਦੇ ਕਿ ਪੁਲਿਸ ਦਾ ਕੀ ਕਿਰਦਾਰ ਹੋਊਗਾ। ਪੁਲਿਸ ਮਾਸਾ ਸੁਣਵਾਈ ਨਹੀਂ ਕਰ ਰਹੀ। ਇਹ ਜਿਹੜੀ ਵੀਡੀਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੱਕ ਪਹੁੰਚੇ। ਔਰ ਇਹ ਜਿਹੜੀ ਵੀਡੀਓ ਮੈਂ ਆਪਣੇ ਸੀਨੀਅਰ ਨੇਤਾ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ, ਸਾਬਕਾ ਕੈਬਨਿਟ ਮੰਤਰੀ, ਉਹਨਾਂ ਤੱਕ ਵੀ ਪਹੁੰਚਾ ਕੇ ਤੇ ਇੱਕ ਕੋਈ ਠੋਸ ਇਹੋ ਜਿਹਾ ਅ, ਕਦਮ ਚੁੱਕਾਂਗੇ ਕਿ ਜਿਹੜੇ ਮੰਦਰ ਵਾਲੇ ਪਲਾਟਾਂ ਹੈ ਸੁਲਤਾਨਵਿੰਡ ਦੇ, ਕਿਤੇ ਵੀ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਇੱਥੇ ਨਾ ਤੇ ਲਾਈਟਾਂ ਜਗਦੀਆਂ ਔਰ ਚੋਰੀਆਂ ਬਹੁਤ ਹੁੰਦੀਆਂ। ਲੋਕਾਂ ਦੇ ਘਰਾਂ ਦੇ ਵਿੱਚੋਂ ਮੋਬਾਈਲ ਲੈ ਜਾਂਦੇ ਆ, ਬੈਟਰੀ ਕੱਢ ਕੇ ਲਈ ਜਾਂਦੇ ਆ। ਅੱਜ ਫਿਰ ਇੱਕ ਬੈਟਰੀ ਨਵੀਂ ਲਿਆਂਦੀ ਆ, ਜਿਹੜੀ ਉਹ ਜਿਹੜਾ ਸ਼ਿਵਜੀ ਦਾ ਮੰਦਰ ਆ ਜੀ,
ਹਾਂ, ਸਾਈ ਅਕੈਡਮੀ ਲਾਗੇ ਲਾ।
ਅ, ਸਾਈ ਇੱਕ ਅਕੈਡਮੀ ਲਾਗੇ ਬੈਟਰੀ ਖੋਲ ਕੇ ਤੇ ਉਹ ਗੱਡੀ ਛੱਡ ਕੇ ਭੱਜ ਗਏ ਆ। ਉਹ ਗੱਡੀ ਫਿਰ ਮੁੜ ਕੇ ਲੈ ਗਏ। ਪਤਾ ਨਹੀਂ ਪੁਲਿਸ ਪ੍ਰਸ਼ਾਸਨ ਲੈ ਕੇ ਜਾਂਦਾ ਜਾਂ ਕੌਣ ਖੜਦਾ। ਇੱਥੇ ਇੱਕ ਅੱਡਾ ਬਣ ਗਿਆ ਕਿ ਜਿਹੜਾ ਵੀ ਚੀਜ਼ ਚੁੱਕਦਾ ਵਾ, ਜਿਹੜਾ ਬੈਟਰੀ ਚੁੱਕਦਾ, ਇੱਥੇ ਲਿਆ ਕੇ ਉਹਦੀ ਅ, ਸਮਾਨ ਜਿਹੜਾ ਕੀਮਤੀ ਕੱਢ ਲੈਣਾ ਤੇ ਜਿਹੜਾ ਖਾਲੀ ਜਿਹੜੀ ਬੈਟਰੀ ਆ ਉਹ ਇੱਥੇ ਸੁੱਟ ਜਾਣੀ। ਸੋ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਔਰ ਮੰਦਰ ਵਾਲੇ ਪਲਾਟਾਂ ਦੇ ਵਿੱਚ ਜੋ ਅ, ਕੰਮ ਜਿਹੜਾ ਹੋ ਰਿਹਾ ਵਾ ਬਿਲਕੁਲ ਨਿੰਦਣਯੋਗ ਆ ਔਰ ਪ੍ਰਸ਼ਾਸਨ ਬਿਲਕੁਲ ਇੱਥੇ ਕਾਰਵਾਈ ਨਹੀਂ ਕਰਦਾ, ਕੋਈ ਕੰਮ ਨਹੀਂ ਕਰਦਾ। ਇਹ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਭਰਾਵੋ ਸ਼ੇਅਰ ਕਰਿਓ ਤਾਂ ਕਿ ਪ੍ਰਸ਼ਾਸਨ ਤੱਕ ਪਹੁੰਚੇ ਔਰ ਮੈਂ ਵੀ ਇਹ ਪਹੁੰਚਾਊਂਗਾ ਔਰ ਇਸ ਮਸਲੇ ਨੂੰ ਜੰਗੀ ਪੱਧਰ ਤੇ, ਉੱਚੇ ਪੱਧਰ ਤੇ ਚੁੱਕਾਂਗੇ ਕਿ ਕੱਲ ਨੂੰ ਇਹੋ ਜਿਹੀ ਵਾਰਦਾਤ ਨਾ ਹੋਵੇ। ਇੱਥੇ ਬੱਤੀ ਵੀ ਕੋਈ ਨਹੀਂ ਜੀ ਜਗਦੀ, ਨਾ ਤੇ ਇੱਥੇ ਰਾਤ ਨੂੰ ਬੱਤੀ ਜਗਣੀ ਆ ਔਰ ਚੋਰ ਵੀ ਤੁਰੇ ਫਿਰਦੇ ਆ, ਵੱਡੇ ਵੱਡੇ ਦਾਤਰ ਲਈ ਫਿਰਦੇ ਨੇ। ਔਰ ਕਿਸੇ ਦਾ ਜੇ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਹੋਏਗਾ। ਇਸ ਕਰਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬਰ ਵੀ ਕਰੋ। ਇਹ ਜਿਹੜੀ ਵੀਡੀਓ ਆਪਾਂ ਪ੍ਰਸ਼ਾਸਨ ਤੱਕ ਔਰ ਮੁੱਖ ਮੰਤਰੀ ਤੱਕ, ਭਗਵੰਤ ਮਾਨ ਤੱਕ ਇਹ ਪਹੁੰਚੇ ਕਿ ਤੁਸੀਂ ਕਹਿੰਦੇ ਸੀ ਕਿ ਅਸੀਂ ਬਹੁਤ ਸਹੂਲਤਾਂ ਦੇਵਾਂਗੇ, ਨੌਕਰੀਆਂ ਦੇਵਾਂਗੇ, ਨੌਕਰੀਆਂ ਤੇ ਦਿੱਤੀਆਂ ਨਹੀਂ। ਜਿਹੜੇ ਮਾੜੇ ਮੋਟੇ ਕੰਮ ਕਰਕੇ ਆਪਣੇ ਪਰਿਵਾਰ ਪਾਲਦੇ ਆ, ਉਹ ਵੀ ਤੁਸੀਂ ਬੰਦ ਕਰ ਦਿੱਤੇ ਆ। ਉਹ ਉਹ ਵੀ ਲੁੱਟਾਂ ਖੋਹਾਂ ਕਰਨ ਲੱਗ ਪਏ ਨੇ ਲੋਕ। ਔਰ ਇਹਨਾਂ ਨਸ਼ੇ ਦਾ ਬੋਲਬਾਲਾ ਇੱਥੇ।
ਸੋ ਇਹਨੂੰ ਨੱਥ ਪਾਈ ਜਾਵੇ। ਗਾਂਹ ਇਲੈਕਸ਼ਨ ਆ ਗਈ ਆ, ਇੱਕ ਜੂਨ ਨੂੰ ਪਾਰਲੀਮੈਂਟ ਦੀ ਇਲੈਕਸ਼ਨ ਆ, ਔਰ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਤੁਹਾਡੇ ਘਰਾਂ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਆਉਣ ਤੇ ਪੁੱਛੋ ਇਹਨਾਂ ਨੂੰ ਕਿ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਉਹ ਤੇ ਪੂਰੇ ਕੀਤੇ ਨਹੀਂ, ਔਰ ਜਿਹੜੇ ਆਪਣੀ ਮਿਹਨਤ ਮਜ਼ਦੂਰੀ ਕੰਮ ਕਰਕੇ ਗੁਜ਼ਰ ਗੁਜ਼ਾਰਾ ਕਰਦੇ ਉਹਨਾਂ ਨੂੰ ਵੀ ਨਹੀਂ ਪ੍ਰਸ਼ਾਸਨ ਕੰਮ ਕਰਨ ਦਿੰਦਾ। ਪ੍ਰਸ਼ਾਸਨ ਦੀ ਲਾਪਰਵਾਹੀ ਆ, ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਗੇ ਫਿਰ ਇਹ 'ਤੇ ਨਵੀਂ ਕਾਰਵਾਈ ਜਿਹੜੇ ਆਪਾਂ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਜੇ ਪ੍ਰਸ਼ਾਸਨ ਨੇ ਨਹੀਂ ਕੋਈ ਸਟੈਂਡ ਲਿਆ ਤੇ ਆਪਾਂ ਕੋਈ ਨਵਾਂ ਰਸਤਾ ਅਪਣਾਵਾਂਗੇ ਔਰ ਜਿਹੜਾ ਇੱਥੇ ਲੁੱਟਾਂ ਖੋਹਾਂ ਹੋਣ ਡੀਆਂ ਨੂੰ ਬੰਦ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।